ravikarankahlon ਦਾ ਇਸ ਮੌਕੇ ਤੇ ਜਦੋਂ ਜਿਮਨੀ ਚੋਣਾਂ ਦਾ ਐਲਾਨ ਕਿਸੇ ਸਮੇਂ ਵੀ ਹੋ ਸਕਦਾ, ਉਸ ਵਕਤ ਇਹ ਪੋਸਟਰ ਆਉਣਾ ਤੇ ਦੂਜੇ ਪਾਸੇ ਪੋਸਟਰ ਦਾ ਖੰਡਨ ਕਰਨਾ ਆਪਣੇ ਆਪ ਵਿੱਚ ਬੜੇ ਪ੍ਰਸ਼ਨ ਜਿਹੜੇ ਉਹ ਛੱਡ ਕੇ ਜਾਂਦੇ।
ਜੀ। ਜੀ।
ਭਾਜਪਾ ਦੇ ਵਿੱਚ ਠੀਕ ਦਾਖਲ ਹੋਣ ਤੋਂ ਕੁਝ ਸਮਾਂ ਪਹਿਲਾਂ ਵੀ ਇਹ ਚਰਚਾਵਾਂ ਸਨ ਕਿ ravikarankahlon ਜਿਹੜਾ ਆਮ ਆਦਮੀ ਪਾਰਟੀ 'ਚ ਜਾ ਸਕਦਾ, ਪਰ ਸਥਿਤੀਆਂ ਦਾ ਤਕਾਜ਼ਾ ਇਸ ਤਰ੍ਹਾਂ ਦਾ ਬਣਿਆ ਕਿ ਉਸ ਵਕਤ ਕੋਈ ਗੱਲ ਬਣੀ ਨਹੀਂ, ਤਾਂ ਮਜਬੂਰਨ ਉਹਨਾਂ ਨੂੰ ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ ਜਾ ਕੇ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਣਾ।
ਠੀਕ ਹੈ।
ਕਦੇ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੇ ਨਾਲ ਇਹਨਾਂ ਦੀਆਂ ਮੀਟਿੰਗਾਂ ਚੱਲਦੀਆਂ ਰਹੀਆਂ, ਕਦੇ ਕੁਝ ਤੇ ਕਦੇ ਕੁਝ, ਕਦੇ ਅਕਾਲੀ ਦਲ ਦੇ ਵਿੱਚ ਹੀ ਬਿਕਰਮ ਸਿੰਘ ਮਜੀਠੀਆ ਦੇ ਨਾਲ ਵੀ ਇਹਨਾਂ ਦਾ ਰੌਲਾ ਰੱਪਾ ਰਿਹਾ, ਲਖਬੀਰ ਸਿੰਘ ਲੋਧੀ ਨੰਗਲ ਦੇ ਨਾਲ ਵੀ ਰਿਹਾ।
ਜੀ।
ਪਰ ਸਥਿਤੀਆਂ ਦਾ ਤਕਾਜ਼ਾ ਇਸ ਤਰ੍ਹਾਂ ਦਾ ਰਿਹਾ ਕਿ ਅਖੀਰ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਛੱਡਣਾ ਪਿਆ। ਕਦਾਵਰ ਨੇਤਾ ਨਹੀਂ ਮੈਂ ਮੰਨਦਾ, ਹਾਂ ਇਹਨਾਂ ਦੇ ਫਾਦਰ ਸਾਹਿਬ ਨਿਰਮਲ ਸਿੰਘ ਕਾਹਲੋਂ ਉਸ ਹਲਕੇ 'ਚ ਇੱਕ ਰਿਪਰੈਜ਼ੈਂਟ, ਇੱਕ ਧਾਕੜ ਲੀਡਰ ਦੇ ਤੌਰ ਤੇ ਜਾਣੇ ਜਾਂਦੇ।
ਹੂੰ
ਅਕਾਲੀ ਦਲ ਜਿੰਨਾ ਚਿਰ ਸੱਤਾ 'ਚ ਰਿਹਾ, ਇਹਨਾਂ ਨੇ ਆਪਣੇ ਇਲਾਕੇ 'ਚ ਪੂਰੀਆਂ ਚੰਮਦੀਆਂ ਚਲਾਈਆਂ, ਪੂਰੀਆਂ ਚੰਮਦੀਆਂ ਚਲਾਈਆਂ ਔਰ ਉੱਥੇ ਜਾ ਕੇ ਜਿਸ ਤਰੀਕੇ ਦੇ ਹਾਲਾਤ ਕ੍ਰੀਏਟ ਹੋਏ, ਨਿੱਜੀ ਦੁਸ਼ਮਣੀਆਂ, ਬਹੁਤ ਕੁਝ ਇੱਦਾਂ ਦਾ ਹੋਇਆ।
ਹੂੰ ਤੂਤੀ ਬੋਲ। ਹੂੰ ਜੀ।
ਤਾਂ ਜੇਕਰ ਇਹੋ ਜਿਹਾ ਪਰਿਵਾਰ ਕੋਈ ਪੰਜ ਜਾਂ ਸੱਤ ਸਾਲ ਹਾਸ਼ੀਏ ਤੋਂ ਬਾਹਰ ਚਲਾ ਜਾਂਦਾ ਤੇ ਇਹਨਾਂ ਵਾਸਤੇ ਫਿਰ ਉਹ ਸਥਿਤੀਆਂ ਭੋਗਣੀਆਂ ਬੜੀਆਂ ਔਖੀਆਂ ਹੋ ਜਾਂਦੀਆਂ। ਜਦੋਂ ਇਹ ਜਿਮਨੀ ਚੋਣ ਆਉਣ ਵਾਲੀ ਹੈ, ਕਿਸੇ ਸੂਰਤ ਵਿੱਚ ਇੱਦਾਂ ਹੁੰਦਾ ਹੈਗਾ ਕਿ ਹਾਂ ਭਈ ਦੂਜੀਆਂ ਪਾਰਟੀ ਤੋਂ ਆਇਆ ਬੰਦਾ ਚੁੱਕ ਕੇ ਤੁਸੀਂ ਪੇਸ਼ ਕਰ ਦਿਓ।
ਜੀ ਹਾਂ।
ਹਾਲਾਂਕਿ ਆਮ ਆਦਮੀ ਪਾਰਟੀ ਦਾ ਇਤਿਹਾਸ ਇਹੋ ਹੀ ਹੈ, ਇਹ ਵੀ ਗੱਲ ਨਾਲ ਕਹਿ ਰਹੀ ਹੈ, ਉਹਨਾਂ ਨੂੰ ਕੋਈ ਬੰਦਾ ਚਾਹੀਦਾ ਕਿ ਕਿਸੇ ਵੀ ਗਰੁੱਪ ਦਾ ਹੋਵੇ ਚੁੱਕ ਕੇ ਲੈ ਆਓ, ਪਰ ਸਥਿਤੀਆਂ ਜਿਹੜੀਆਂ ਨੇ ravikarankahlon ਵਾਸਤੇ ਉਸ ਹਲਕੇ 'ਚ ਇੰਨੀਆਂ ਸੁਖਾਵੀਆਂ ਨਹੀਂ ਹੈ।
ਹੂੰ ਜੀ।
ਜਿਹੜੇ ਉੱਥੋਂ ਦੇ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਦੇ ਜਿਸ ਤਰੀਕੇ ਨਾਲ ਮਜ਼ਬੂਤੀ ਨਾਲ ਉੱਭਰ ਰਹੇ ਆ, ਮੇਰਾ ਨਹੀਂ ਖਿਆਲ ਗੁਰਦੀਪ ਸਿੰਘ ਨੇ, ਮੇਰਾ ਨਹੀਂ ਖਿਆਲ ਕਿ ਇਹਨਾਂ ਨੂੰ ਉੱਥੇ ਉਹ ਪੈਰ ਹੇਠ ਮਤਲਬ ਉੱਥੇ ਜੰਮਣ ਦੇਣ ਜਾਂ ਕਿਸੇ ਸੂਰਤ ਦੇ ਵਿੱਚ ਆਉਣ ਦੇਣ।
ਗੁਰਦੀਪ ਸਿੰਘ, ਗੁਰਦੀਪ ਸਿੰਘ, ਹਾਂਜੀ। ਉਹਨਾਂ ਸਮਿਆਂ ਦੇ ਹੀ ਪੰਜਾਬ ਪੁਲਿਸ 'ਚ ਅਫਸਰ ਨੇ ਜਾਂ ਸਰਕਾਰਾਂ 'ਚ ਅਫਸਰ ਨੇ, ਉਹਨਾਂ ਨੂੰ ਜਦੋਂ ਪਤਾ ਲੱਗ ਗਿਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਆ ਚੁੱਕੇ ਨੇ ravikarankahlon, ਤੇ ਉਹਨਾਂ ਦੇ ਦਬਕੇ ਦਾ ਪਤਾ, ਉਹਨਾਂ ਦੀ ਘੂਰੀ ਦਾ ਪਤਾ, ਉਹਨਾਂ ਦੇ ਕੰਮ ਕਰਾਉਣ ਦੇ ਸਟਾਈਲ ਦਾ ਪਤਾ, ਤੇ ਉਹ ਤੇ ਸਾਰਾ ਕੁਝ ਚਾਲੂ ਹੋ ਜਾਣਾ ਮਾਹੌਲ। ਖਤਰਾ ਤਾਂ ਫਿਰ ਸਾਰਿਆਂ ਨੂੰ ਹੋ ਜਾਣਾ ਨਾ ਵੀ ਇੱਕਦਮ ਹੀ ਅਗਰ ਇਹ ਆ ਜਾਂਦੇ ਨੇ ਤੇ ਕੱਦ ਤਾਂ ਬੜੀ ਛੇਤੀ ਉੱਚਾ ਕਰ ਲੈਣਗੇ, ਲੋਕਾਂ ਨੇ ਇਹਨਾਂ ਦੇ ਮਗਰ ਹੋ ਜਾਣਾ, ਕਿਉਂਕਿ ਉਹਨਾਂ ਕਹਿਣਾ ਜਿਹੜਾ ਕੰਮ ਕੋਈ ਨਹੀਂ ਕਰਾ ਸਕ ਰਿਹਾ ਨਾ ਬਈ ਕਾਹਲੋਂ ਕਰਵਾ ਲਓ।
ਮੰਗੇਰੀ ਲਾਲ ਦੇ ਹਸੀਨ ਸੁਪਨੇ, ਇਹ ਜਿਹੜੀ ਸਥਿਤੀ ਹੈ ਨਾ, ਤੁਸੀਂ ਕਿਸੇ ਸਮੇਂ ਇਹ ਗੱਲ ਕਹਿ ਲਓ ਕਿ ਮਾਝੇ ਦੇ ਖੇਤਰ 'ਚ ਬਿਕਰਮ ਸਿੰਘ ਮਜੀਠੀਆ ਦੀ ਤੂਤੀ ਬੋਲਦੀ ਸੀ, ਉਹਦੇ ਤੋਂ ਵੱਡਾ ਲੀਡਰ ਤੇ ਨਹੀਂ ਕੋਈ ਹੋ ਸਕਦਾ, ਦਲਬੀਰ ਸਿੰਘ ਗਿੱਲ ਤੋਂ ਵੱਡਾ ਲੀਡਰ ਤਾਂ ਨਹੀਂ ਉਸ ਇਲਾਕੇ 'ਚ ਹੋ ਸਕਦਾ।
ਹੂੰ ਜੀ। ਨਹੀਂ ਨਹੀਂ।
ਜਦੋਂ ਲੋਕ ਪਾਰਟੀਆਂ 'ਚੋਂ ਬਾਹਰ ਚਲੇ ਜਾਂਦੇ ਆ, ਫਿਰ ਬੰਦੇ ਦੇ ਰੁਤਬੇ ਦਬਕੇ ਉਹ ਨਾਲ ਹੀ ਚਲੇ ਜਾਂਦੇ।
ਹੂੰ ਮਨਜੀਤ ਸਿੰਘ ਅਣਖੀ ਅਗਰ ਐਡਵਾਈਜ਼ਰ ਹੁੰਦੇ ravikarankahlon ਦੇ ਤਾਂ ਕੀ ਸਲਾਹ ਦਿੰਦੇ?
ਤੇ ਜੇਕਰ ਹੁਣ ਤੁਸੀਂ ਭਾਰਤੀ ਜਨਤਾ ਪਾਰਟੀ 'ਚ ਤੇ ਭਾਰਤੀ ਜਨਤਾ ਪਾਰਟੀ 'ਚ ਬੜੇ ਬੜੇ ਥੰਮ ਨੇ, ਕੈਪਟਨ ਅਮਰਿੰਦਰ ਸਿੰਘ ਵਰਗੇ ਦੂਜੇ ਬੰਦੇ, ਉਹਨਾਂ ਨੇ ਦਿੱਤਾ ਅਜੇ ਕਿਸੇ ਨੂੰ ਕੱਖ ਨਹੀਂ। ਉਹਨਾਂ ਦਾ ਹਸ਼ਰ ਵੇਖ ਲੈਂਦੇ। ਚਾਹੀਦਾ ਤਾਂ ਇਹ ਸੀ ਕਿ ਪਾਰਟੀ ਜਿਹੜੀ ਆਪਣੀ ਪਾਰਟੀ ਮਾਂ ਪਾਰਟੀ ਨਾ ਛੱਡਦੇ, ਬਾਕੀ ਸਥਿਤੀਆਂ ਦਾ ਤਕਾਜ਼ਾ ਹੁੰਦਾ, ਹਰ ਵਿਅਕਤੀ ਦੀ ਆਪੋ ਆਪਣੀ ਸੋਚ, ਆਪੋ ਆਪਣੀ ਮਰਜ਼ੀ।
ਹੂੰ ਤੂੰ ਮੇਰਾ ਕੀ ਲੱਗਦਾ? ਸੋ ਇਹ ਇਸ ਵੇਲੇ ਇੱਕ ਸਿਆਸੀ ਆਗੂ ਦੇ ਉੱਤੇ ਢੁੱਕ ਰਹੀ ਹੈ, ਕਿਉਂਕਿ ਉਹ ਸਿਆਸੀ ਆਗੂ ਜਿਹੜਾ ਹੈ ਤਾਂ ਬੀਜੇਪੀ ਦੇ ਵਿੱਚ ਵੱਡੇ ਅਹੁਦੇ ਦੇ ਉੱਤੇ, ਪਰ ਆਮ ਆਦਮੀ ਪਾਰਟੀ ਦੇ ਨਾਲ ਵੀ ਉਹਦਾ ਨਾਂ ਜੁੜ ਰਿਹਾ। ਪਹਿਲਾਂ ਉਹਦਾ ਅਕਾਲੀ ਦਲ ਦੇ ਨਾਲ ਜੁੜੇ ਨਾਲ ਨਾਮ ਜੁੜਿਆ ਹੋਇਆ ਸੀ, ਤੇ ਅੱਜ ਕੱਲ੍ਹ ਚਰਚੇ ਨੇ ਕਿ ਆਮ ਆਦਮੀ ਪਾਰਟੀ ਜਾ ਸਕਦੇ ਨੇ।
ਅਸੀਂ ਗੱਲ ਕਰ ਰਹੇ ਹਾਂ ਰਵੀਕਰਨ ਸਿੰਘ ਕਾਹਲੋਂ ਦੀ। ਰਵੀਕਰਨ ਸਿੰਘ ਕਾਹਲੋਂ ਜਿਹੜਾ ਇੱਕ ਕਦਾਵਰ ਆਗੂ ਨੇ, ਵੱਡਾ ਨਾਮ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਔਰ ਉਸ ਦੇ ਬਾਅਦ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਬੀਜੇਪੀ ਜੁਆਇਨ ਕਰ ਲਈ। ਜਿਮਨੀ ਚੋਣ ਤੋਂ ਠੀਕ ਪਹਿਲਾਂ ਇੱਕ ਪੋਸਟ ਵਾਇਰਲ ਹੋ ਗਈ। ਇਹ ਪੋਸਟ ਬੰਬ ਜਿਹੜਾ ਨਾ ਸੋਸ਼ਲ ਮੀਡੀਆ ਤੇ ਬੰਬ ਬਣ ਕੇ ਚੱਲਿਆ, ਔਰ ਇਹਦੇ ਉੱਤੇ ਲਿਖਿਆ ਕੀ ਹੈ? ਕੁਝ ਦਿਨ ਪਹਿਲਾਂ ਭਾਜਪਾ 'ਚ ਸ਼ਾਮਲ ਹੋਏ ਕਾਹਲੋਂ ਨੇ ਫੜਿਆ ਆਪ ਦਾ ਪੱਲਾ। ਕੱਲ ਸੋਮਵਾਰ, ਜਿਹੜਾ ਬੀਤ ਗਿਆ ਸੋਮਵਾਰ ਹੈ ਜੀ, ਕੱਲ ਸੋਮਵਾਰ ਨੂੰ ਸੀਐਮ ਮਾਨ ਦੀ ਅਗਵਾਈ ਵਿੱਚ ਰਸਮੀ ਤੌਰ ਤੇ ਹੋਣਗੇ ਆਪ 'ਚ ਸ਼ਾਮਲ। ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਤੋਂ ਆਪ ਵੱਲੋਂ ਹੋਣਗੇ ਜਿਮਨੀ ਚੋਣ ਦੇ ਉਮੀਦਵਾਰ। ਬੇਸ਼ੱਕ ਇਹਨੂੰ ਫੇਕ ਕਿਹਾ ਗਿਆ ਹੈ, ਬੇਸ਼ੱਕ ਕਾਹਲੋਂ ਸਾਹਿਬ ਵੀ ਇਹਨੂੰ ਖੰਡਨ ਕਰ ਰਹੇ ਨੇ ਕਿ ਪੋਸਟ ਫੇਕ ਹੈ, ਪਰ ਇਹਦੀ ਸੱਚਾਈ ਕੀ ਹੈ? ਕਿ ਰਵੀਕਰਨ ਸਿੰਘ ਕਾਹਲੋਂ ਥੋੜੇ ਜਿਹੇ ਇਸ ਪਾਸੇ ਝੁਕਾਅ ਰੱਖਦੇ ਨੇ, ਗੱਲਬਾਤ ਚੱਲ ਰਹੀ ਹੈ ਜਾਂ ਨਹੀਂ ਚੱਲ ਰਹੀ, ਔਰ ਡੇਰੇ ਬਾਬੇ ਨਾਨਕ ਹਲਕੇ ਦੀ ਜਿਮਨੀ ਚੋਣ ਦੇ ਵਿੱਚ ਕੀ ਹਾਲਾਤ ਹੋਣਗੇ, ਇਹਦੇ ਉੱਪਰ ਹੀ ਅਸੀਂ ਚਰਚਾ ਕਰਨ ਜਾ ਰਹੇ ਹਾਂ। ਸਾਡੇ ਨਾਲ ਸੀਨੀਅਰ ਪੱਤਰਕਾਰ ਔਰ ਸਿਆਸਤ ਦੇ ਮਾਹਰ ਖਿਡਾਰੀ, ਜਿਨ੍ਹਾਂ ਦੀ ਪਕੜ ਬਹੁਤ ਜ਼ਬਰਦਸਤ ਹੈ ਸਿਆਸੀ ਮੁੱਦਿਆਂ ਦੇ ਉੱਤੇ, ਸਾਡੇ ਨਾਲ ਨੇ ਸਰਦਾਰ ਮਨਜੀਤ ਸਿੰਘ ਅਣਖੀ। ਅਣਖੀ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਜੀ। ਜੀ
ਅਣਖੀ ਸਾਹਿਬ, ਇਹ ਪੋਸਟ ਹੈ ਜਿਹੜੀ ਆ ਮੈਂ ਤੁਹਾਨੂੰ ਦਿਖਾ ਰਿਹਾ ਜੀ, ਇਹ ਪੋਸਟ ਦੇ ਅਰਥ ਕੀ ਕੱਢੀਏ, ਮਾਇਨੇ ਕੀ ਕੱਢੀਏ?
ਜੀ
ਕੀ ਸਭ ਕੁਝ ਹੀ ਫੇਕ ਹੈ ਕਿ ਜਾਂ ਗਰਾਊਂਡ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਜਾਂ ਕਿਸੇ ਨੂੰ ਝਟਕਾ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ, ਜਾਂ ਇਸ਼ਾਰਾ ਕੀਤਾ ਜਾ ਰਿਹਾ ਹੈ ਕਿ ਮੈਂ ਆ ਸਕਦਾ, ਜਾਂ ਅਗਲੇ ਅਗਾੜੀ ਕੰਡੀਸ਼ਨਾਂ ਰੱਖੀਆਂ ਗਈਆਂ ਹੋਣਗੀਆਂ ਕਿ ਕੰਡੀਸ਼ਨਾਂ ਮੰਨ ਲਓ, ਤੇ ਜਾਂ ਫਿਰ ਦੂਜੀ ਧਿਰ ਤੇ ਦਬਾਅ ਬਣਾਇਆ ਜਾ ਰਿਹਾ? ਇਹ ਸਾਰਾ ਮਾਜਰਾ ਕੀ ਹੈ? ਫੇਕ ਹੀ ਹੈ?
ਰਸ਼ਪਾਲ ਜੀ, ਜਿਸ ਤਰੀਕੇ ਨਾਲ ਰਵੀਕਰਨ ਸਿੰਘ ਕਾਹਲੋਂ ਦੇ ਸੰਬੰਧੀ ਇਹ ਚਰਚਾ ਇਸ ਵੇਲੇ ਜ਼ੋਰਾਂ ਤੇ ਕਿ ਜਿਸ ਤਰੀਕੇ ਨਾਲ ਇਹ ਪੋਸਟਰ ਦੀ ਤੁਸੀਂ ਗੱਲ ਕੀਤੀ ਕਿ ਪੋਸਟਰ ਬੰਬ ਬਣ ਕੇ ਆਇਆ ਕਿ ਉਹ ਆਮ ਆਦਮੀ ਪਾਰਟੀ ਦਾ ਪੱਲਾ ਫੜ ਸਕਦੇ ਆ, ਭਾਜਪਾ ਦੇ ਵਿੱਚ ਠੀਕ ਦਾਖਲ ਹੋਣ ਤੋਂ ਕੁਝ ਸਮਾਂ ਪਹਿਲਾਂ ਵੀ ਇਹ ਚਰਚਾਵਾਂ ਸਨ ਕਿ ਰਵੀਕਰਨ ਸਿੰਘ ਕਾਹਲੋਂ ਜਿਹੜਾ ਆਮ ਆਦਮੀ ਪਾਰਟੀ 'ਚ ਜਾ ਸਕਦਾ, ਪਰ ਸਥਿਤੀਆਂ ਦਾ ਤਕਾਜ਼ਾ ਇਸ ਤਰ੍ਹਾਂ ਦਾ ਬਣਿਆ ਕਿ ਉਸ ਵਕਤ ਕੋਈ ਗੱਲ ਬਣੀ ਨਹੀਂ ਤਾਂ ਮਜਬੂਰਨ ਉਹਨਾਂ ਨੂੰ ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ ਜਾ ਕੇ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਣਾ ਪਿਆ।
ਜੀ, ਠੀਕ ਹੈ।
ਹੁਣ ਜੇਕਰ ਰਵੀਕਰਨ ਸਿੰਘ ਕਾਹਲੋਂ ਦੀ ਸਿਆਸਤ ਦੀ ਤੁਸੀਂ ਗੱਲ ਕਰੋ, ਤੁਸੀਂ ਆਪਣੇ ਭੂਮਿਕਾ ਦੇ ਵਿੱਚ ਇੰਨੀ ਗੱਲ ਕਹਿ ਰਹੇ ਸੀ ਕਿ ਇੱਕ ਕਦਾਵਰ ਨੇਤਾ, ਮੈਂ ਸ਼ਾਇਦ ਤੁਹਾਡੀ ਉਸ ਗੱਲ ਨਾਲ ਸਹਿਮਤ ਨਹੀਂ, ਕਦਾਵਰ ਨੇਤਾ ਨਹੀਂ ਮੈਂ ਮੰਨਦਾ। ਹਾਂ, ਇਹਨਾਂ ਦੇ ਫਾਦਰ ਸਾਹਿਬ ਨਿਰਮਲ ਸਿੰਘ ਕਾਹਲੋਂ ਉਸ ਹਲਕੇ 'ਚ ਇੱਕ ਰਿਪਰੈਜ਼ੈਂਟ, ਇੱਕ ਧਾਕੜ ਲੀਡਰ ਦੇ ਤੌਰ ਤੇ ਜਾਣੇ ਜਾਂਦੇ ਰਹੇ ਆ।
ਹੂੰ
ਤੇ ਉਸ ਤੋਂ ਪਹਿਲਾਂ ਰਵੀਕਰਨ ਸਿੰਘ ਕਾਹਲੋਂ ਆਪਣੀ ਸਿਆਸੀ ਜ਼ਮੀਨ ਤਗੜੀ ਕਰਦਾ, ਪਰ ਹਾਲਾਤ ਇਸ ਤਰ੍ਹਾਂ ਦੇ ਬਣੇ, ਉਹ ਸਥਿਤੀਆਂ ਰਹੀਆਂ ਨੇ।
ਹੂੰ
ਕਦੇ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੇ ਨਾਲ ਇਹਨਾਂ ਦੀਆਂ ਮੀਟਿੰਗਾਂ ਚੱਲਦੀਆਂ ਰਹੀਆਂ, ਕਦੇ ਕੁਝ ਤੇ ਕਦੇ ਕੁਝ, ਕਦੇ ਅਕਾਲੀ ਦਲ ਦੇ ਵਿੱਚ ਹੀ ਬਿਕਰਮ ਸਿੰਘ ਮਜੀਠੀਆ ਦੇ ਨਾਲ ਵੀ ਇਹਨਾਂ ਦਾ ਰੌਲਾ ਰੱਪਾ ਰਿਹਾ, ਲਖਬੀਰ ਸਿੰਘ ਲੋਧੀ ਨੰਗਲ ਦੇ ਨਾਲ ਵੀ ਰਿਹਾ।
ਜੀ।
ਪਰ ਸਥਿਤੀਆਂ ਦਾ ਤਕਾਜ਼ਾ ਇਸ ਤਰ੍ਹਾਂ ਦਾ ਰਿਹਾ ਕਿ ਅਖੀਰ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਛੱਡਣਾ ਪਿਆ।
ਇਹ ਇਹ ਲਫ਼ਜ਼ ਇਹਨੂੰ ਕਲੀਅਰ ਕਰੋ ਅਣਖੀ ਸਾਹਿਬ, ਛੱਡਣਾ ਪਿਆ ਹੈ ਕਿ ਛਡਾਇਆ ਗਿਆ?
ਬੜੀ ਵਧੀਆ ਗੱਲ ਤੁਸੀਂ ਕੀਤੀ ਹੈ ਕਿ ਸਥਿਤੀਆਂ ਇਸ ਤਰ੍ਹਾਂ ਦੀਆਂ ਬਣ ਗਈਆਂ ਸਨ ਕਿ ਜਿਸ ਤਰ੍ਹਾਂ ਬੰਦੇ ਦਾ ਸਾਹ ਘੁੱਟ ਰਿਹਾ ਹੋਵੇ, ਪਾਰਟੀ ਦੇ ਵਿੱਚ ਘੁੱਟ ਰਿਹਾ ਹੋਵੇ, ਪਰ ਬੰਦਾ ਕਹਿੰਦਾ ਕਿ ਹਾਂ ਭਈ ਮੈਨੂੰ ਇਸ ਤੋਂ ਪਹਿਲਾਂ ਕਿ ਉਹ ਛਡਾਉਣ ਮੈਂ ਹੀ ਛੱਡ ਦਿੰਦਾ, ਭਰਿਆ ਮੇਲਾ ਛੱਡ, ਭਰਿਆ ਮੇਲਾ ਨਹੀਂ, ਮਜਬੂਰੀ 'ਚ ਭਰਿਆ ਮੇਲਾ ਛੱਡਿਆ, ਜਿਸ ਤਰੀਕੇ ਦੀ ਗੱਲ ਜਿਹੜੀ ਬਣਦੀ ਹੈਗੀ।
ਜੀ, ਹੂੰ ਭਰਿਆ ਮੇਲਾ ਛੱਡ, ਠੀਕ ਹੈ।
ਹੁਣ ਰਸ਼ਪਾਲ ਜੀ, ਜਿਹੜੀ ਗੱਲ ਤੁਸੀਂ ਕੀਤੀ, ਤੁਸੀਂ ਆਪਣੀ ਭੂਮਿਕਾ 'ਚ ਪਹਿਲਾਂ ਤਾਂ ਡੇਰਾ ਬਾਬਾ ਨਾਨਕ ਅਗਲੇ ਦੀ ਜਿਮਨੀ ਚੋਣ ਦੀ ਗੱਲ ਕਰ ਰਹੇ ਜੀ, ਉਹਦੇ ਨਾਲ ਹੀ ਉੱਥੋਂ ਦੀ ਜਿਹੜੀ ਸਿਆਸੀ ਤਸਵੀਰ ਆ ਉਸ ਦੀ ਗੱਲ ਕਰ ਰਹੇ ਜੀ, ਕਿਹੜੇ ਕਿਹੜੇ ਉੱਥੋਂ ਬੰਦੇ ਆਉਣਗੇ, ਤਾਂ ਉਹ ਸਭ ਕਾਸੇ ਦੇ ਵਿੱਚ ravikarankahlon ਦਾ ਇਸ ਮੌਕੇ ਤੇ ਜਦੋਂ ਜਿਮਨੀ ਚੋਣਾਂ ਦਾ ਐਲਾਨ ਕਿਸੇ ਸਮੇਂ ਵੀ ਹੋ ਸਕਦਾ, ਉਸ ਵਕਤ ਇਹ ਪੋਸਟਰ ਆਉਣਾ ਤੇ ਦੂਜੇ ਪਾਸੇ ਪੋਸਟਰ ਦਾ ਖੰਡਨ ਕਰਨਾ ਆਪਣੇ ਆਪ ਵਿੱਚ ਬੜੇ ਪ੍ਰਸ਼ਨ ਜਿਹੜੇ ਉਹ ਛੱਡ ਕੇ ਜਾਂਦਾ।
ਜੀ, ਜੀ ਜੀ ਜੀ
ਕਿਉਂਕਿ ravikarankahlon ਜਾਂ ਕਾਹਲੋਂ ਪਰਿਵਾਰ ਦੀ ਸਿਆਸਤ ਵੇਖੀ ਜਾਵੇ, ਬੇਸ਼ੱਕ ਇਹ ਅਕਾਲੀ ਦਲ ਦੇ ਉਹ ਸਿਆਸਤ ਤੋਂ ਬੀਤੇ ਸਮੇਂ ਤੋਂ ਕਾਫੀ ਲਾਂਭੇ ਰਹੇ, ਪਰ ਜਿੰਨਾ ਚਿਰ ਇਹ ਸੱਤਾ 'ਚ ਰਹੇ, ਅਕਾਲੀ ਦਲ ਜਿੰਨਾ ਚਿਰ ਸੱਤਾ 'ਚ ਰਿਹਾ, ਇਹਨਾਂ ਨੇ ਆਪਣੇ ਇਲਾਕੇ 'ਚ ਪੂਰੀਆਂ ਚੰਮਦੀਆਂ ਚਲਾਈਆਂ, ਪੂਰੀਆਂ ਚੰਮਦੀਆਂ ਚਲਾਈਆਂ।
ਤੂਤੀ ਬੋਲਦੀ,
ਔਰ ਉੱਥੇ ਜਾ ਕੇ ਜਿਸ ਤਰੀਕੇ ਦੇ ਹਾਲਾਤ ਕ੍ਰੀਏਟ ਹੋਏ, ਨਿੱਜੀ ਦੁਸ਼ਮਣੀਆਂ, ਬਹੁਤ ਕੁਝ ਇੱਦਾਂ ਦਾ ਹੋਇਆ।
ਹੂੰ ਜੀ।
ਤਾਂ ਜੇਕਰ ਇਹੋ ਜਿਹਾ ਪਰਿਵਾਰ ਕੋਈ ਪੰਜ ਜਾਂ ਸੱਤ ਸਾਲ ਹਾਸ਼ੀਏ ਤੋਂ ਬਾਹਰ ਚਲਾ ਜਾਂਦਾ ਤੇ ਇਹਨਾਂ ਵਾਸਤੇ ਫਿਰ ਉਹ ਸਥਿਤੀਆਂ ਭੋਗਣੀਆਂ ਬੜੀਆਂ ਔਖੀਆਂ ਹੋ ਜਾਂਦੀਆਂ।
ਹੂੰ
ਸੋ ਇਹ ਸਭ ਕਾਸੇ ਦੇ ਵਿੱਚ ਪਹਿਲਾਂ ਇਹ ਪਤਾ ਲੱਗਾ ਸੀ ਕਿ ਇਹ ਆਮ ਆਦਮੀ ਪਾਰਟੀ ਦਾ ਪੱਲਾ ਫੜ ਸਕਦੇ, ਪਰ ਸਥਿਤੀਆਂ ਕੁਝ ਨਹੀਂ ਬਣੀਆਂ, ਭਾਰਤੀ ਜਨਤਾ ਪਾਰਟੀ ਵੱਲ ਜਾਣਾ ਪੈ ਗਿਆ।
ਠੀਕ ਹੈ। ਇਹਨਾਂ ਨੇ ਛੱਡੀ ਹੈ ਅਕਾਲੀ ਦਲ। ਤੁਸੀਂ ਕਹਿ ਰਹੇ ਕਿ ਗੱਲ ਚਰਚਾ ਚੱਲੀ ਸੀ ਆਮ ਆਦਮੀ ਪਾਰਟੀ 'ਚ ਜਾਣ ਦੀ, ਚਰਚਾ ਚੱਲੀ, ਰੌਲਾ ਪਿਆ, ਖੂਬ ਚਰਚਾ ਹੋਈ। ਵਜ੍ਹਾ ਕੀ ਰਹੀ ਹੋਏਗੀ, ਕਿਹੜੀ ਗੱਲੋਂ ਆਮ ਆਦਮੀ ਪਾਰਟੀ ਦੇ ਵਿੱਚ ਪੈਰ ਨਹੀਂ ਧਰਿਆ ਗਿਆ, ਪੈਰ ਰੱਖਣ ਨਹੀਂ ਦਿੱਤਾ ਗਿਆ, ਕਿ ਜਾਂ ਇਹਨਾਂ ਦੇ ਥੱਲਿਓਂ ਪੈਰਾਂ ਥੱਲਿਓਂ ਕਿਸੇ ਨੇ ਫਿਰ ਸਿਆ ਸਿਆਸੀ ਜਿਹੜੀ ਆਮ ਆਦਮੀ ਪਾਰਟੀ ਦੀ ਜ਼ਮੀਨ ਹੈ ਉਹ ਕੱਢ ਲਈ ਬੰਦਾ?
ਦੇਖੋ, ਇਸ ਵੇਲੇ ਜਿਹੜੀ ਸਥਿਤੀ ਹੈ ਨਾ, ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਸੱਤਾਧਾਰੀ ਧਿਰ ਹੈਗੀ, ਚਾਹੇ ਉਹ ਹਲਕਾ ਫਤਿਹਗੜ੍ਹ ਚੂੜੀਆਂ ਹੋਵੇ, ਚਾਹੇ ਡੇਰਾ ਬਾਬਾ ਨਾਨਕ ਹੋਵੇ, ਉੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਹਲਕਾ ਇੰਚਾਰਜ ਨੇ ਉਹਨਾਂ ਨੇ ਆਪਣੀ ਸਥਿਤੀ ਮਜ਼ਬੂਤ ਕੀਤੀ ਹੈ।
ਬਿਲਕੁਲ ਕੀ
ਇਸ ਲੋਕ ਸਭਾ ਦੀਆਂ ਚੋਣਾਂ 'ਚ ਵੇਖ ਲਓ ਕਿ ਜਿੱਥੋਂ ਦੂਜਾ ਉਮੀਦਵਾਰ ਜਿਹੜਾ ਆਮ ਆਦਮੀ ਪਾਰਟੀ ਦਾ ਕੇਵਲ ਚਾਰ ਸੌ ਵੋਟਾਂ ਦੇ ਨਾਲ ਹਾਰਦਾ ਹੈਗਾ। ਹੁਣ ਉਹੋ ਜਿਹਾ ਵਿਅਕਤੀ ਕਿਸੇ ਸੂਰਤ ਦੇ ਵਿੱਚ ਜਦੋਂ ਇਹ ਜਿਮਨੀ ਚੋਣ ਆਉਣ ਵਾਲੀ ਹੈ, ਕਿਸੇ ਸੂਰਤ ਵਿੱਚ ਇਦਾਂ ਹੁੰਦਾ ਹੈਗਾ ਕਿ ਹਾਂ ਭਈ ਦੂਜੀਆਂ ਪਾਰਟੀ ਤੋਂ ਆਇਆ ਬੰਦਾ ਚੁੱਕ ਕੇ ਤੁਸੀਂ ਪੇਸ਼ ਕਰ ਦਿਓ।
ਜੀ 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 ਜੀ
ਹਾਲਾਂਕਿ ਆਮ ਆਦਮੀ ਪਾਰਟੀ ਦਾ ਇਤਿਹਾਸ ਇਹੋ ਹੀ ਹੈ, ਇਹ ਵੀ ਗੱਲ ਨਾਲ ਕਹਿ ਲਈਏ, ਉਹਨਾਂ ਨੂੰ ਕੋਈ ਬੰਦਾ ਜੇਤੂ ਚਾਹੀਦਾ ਕਿ ਕਿਸੇ ਵੀ ਗਰੁੱਪ ਦਾ ਹੋਵੇ ਚੁੱਕ ਕੇ ਲੈ ਆਓ, ਪਰ ਸਥਿਤੀਆਂ ਜਿਹੜੀਆਂ ਨੇ ravikarankahlon ਵਾਸਤੇ ਉਸ ਹਲਕੇ 'ਚ ਇੰਨੀਆਂ ਸੁਖਾਵੀਆਂ ਨਹੀਂ ਹੈ।
ਹੂੰ ਜੀ
ਤਾਂ ਕਾਰਨ ਇਹ ਆ, ਇੱਕ ਤਾਂ ਇਸ ਦਾ ਅਕਾਲੀ ਦਲ ਨਾਲ ਪਿਛੋਕੜ, ਦੂਜਾ ਅਕਾਲੀ ਦਲ ਦੇ ਸਮੇਂ ਦੇ ਵਿੱਚ ਜਦੋਂ ਸੱਤਾ ਦੇ ਵਿੱਚ ਸੀ, ਸੱਤਾ ਦੇ ਵਿੱਚ ਹੋਣ ਨਾ ਹੋਣ ਜਾਂ ਹੋਣ ਦੇ ਬਾਵਜੂਦ ਵੀ ਜਿਹੜੀ ਇਹਨਾਂ ਨੇ ਚੰਮਦੀਆਂ ਚਲਾਈਆਂ, ਲੋਕਾਂ ਨਾਲ ਇਹਨਾਂ ਦਾ ਫਰਕ।
ਹੂੰ ਹੂੰ ਜੀ
ਤੀਸਰਾ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰ ਲੈਣਾ, ਤੇ ਦੂਸਰੇ ਬੰਨੇ ਹੁਣ ਉੱਥੇ ਜਿਹੜੇ ਉੱਥੋਂ ਦੇ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਦੇ ਜਿਸ ਤਰੀਕੇ ਨਾਲ ਮਜ਼ਬੂਤੀ ਨਾਲ ਉੱਭਰ ਰਹੇ ਆ, ਮੇਰਾ ਨਹੀਂ ਖਿਆਲ ਗੁਰਦੀਪ ਸਿੰਘ ਨੇ, ਮੇਰਾ ਨਹੀਂ ਖਿਆਲ ਕਿ ਇਹਨਾਂ ਨੂੰ ਉੱਥੇ ਉਹ ਪੈਰ ਹੇਠ ਮਤਲਬ ਉੱਥੇ ਜੰਮਣ ਦੇਣ ਜਾਂ ਕਿਸੇ ਸੂਰਤ ਦੇ ਵਿੱਚ ਆਉਣ ਦੇਣ।
ਹੂੰ ਗੁਰਦੀਪ ਸਿੰਘ ਗੁਰਦੀਪ ਸਿੰਘ ਹਾਂਜੀ। ਨਹੀਂ, ਚਰਚਾ ਚਰਚਾ ਅਣਖੀ ਸਾਹਿਬ ਨਾਲ ਇਹ ਵੀ ਚੱਲ ਰਹੀ ਹੈ ਨਾ, ਕਿਉਂਕਿ ਜੇਕਰ ਰਵੀਕਰਨ ਸਿੰਘ ਕਾਹਲੋਂ ਆਉਂਦੇ ਨੇ, ਤੁਸੀਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਵੀ ਉਹਨਾਂ ਦਾ ਗੱਲਬਾਤ ਕਰਨ ਦਾ ਲਹਿਜਾ ਇਦਾਂ ਦਾ ਸੀਗਾ, ਆ ਕੰਮ ਕਰਾਉਣ ਦਾ ਤਰੀਕਾ ਇਦਾਂ ਦਾ ਸੀਗਾ ਕਿ ਜਿਹੜੇ ਉਹਨਾਂ ਸਮਿਆਂ ਦੇ ਹੀ ਪੰਜਾਬ ਪੁਲਿਸ 'ਚ ਅਫਸਰ ਨੇ ਜਾਂ ਸਰਕਾਰਾਂ 'ਚ ਅਫਸਰ ਨੇ, ਉਹਨਾਂ ਨੂੰ ਜਦੋਂ ਪਤਾ ਲੱਗ ਗਿਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਆ ਚੁੱਕੇ ਨੇ ਰਵੀਕਰਨ ਸਿੰਘ ਕਾਹਲੋਂ, ਤੇ ਉਹਨਾਂ ਦੇ ਦਬਕੇ ਦਾ ਪਤਾ, ਉਹਨਾਂ ਦੀ ਘੂਰੀ ਦਾ ਪਤਾ, ਉਹਨਾਂ ਦੇ ਕੰਮ ਕਰਾਉਣ ਦੇ ਸਟਾਈਲ ਦਾ ਪਤਾ, ਤੇ ਉਹ ਤੇ ਸਾਰਾ ਕੁਝ ਚਾਲੂ ਹੋ ਜਾਣਾ ਮਾਹੌਲ ਵੀ ਇਹ ਤਾਂ ਰਵੀਕਰਨ ਸਿੰਘ ਕਾਹਲੋਂ ਆ ਗਿਆ, ਇਹ ਤਾਂ ਆਪਣੇ ਸਟਾਈਲ ਨਾਲ ਕੰਮ ਕਰਾਊਗਾ।
ਬਾਕੀ
ਤੇ ਜਿਹੜੇ ਬਾਕੀ ਕੱਦ ਨੇ, ਜਿਹੜੇ ਲਾਗੇ ਛਾਗੇ ਹੋਰ ਕੱਦ ਨੇ, ਚਾਹੇ ਉਹਨਾਂ ਦੇ ਵਿੱਚ ਅਸੀਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਗੱਲ ਕਰ ਲਈਏ ਤੇ ਚਾਹੇ ਅਸੀਂ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਬਲਬੀਰ ਸਿੰਘ ਪੰਨੂ ਦੀ ਗੱਲ ਕਰ ਲਈਏ, ਗੁਰਦੀਪ ਸਿੰਘ ਹੁਣਾਂ ਦੀ ਗੱਲ ਕਰ ਲਈਏ, ਤੇ ਚਾਹੇ ਫਿਰ ਗੁਰਦਾਸਪੁਰ ਵਾਲੇ ਜਿਹੜੇ ਹਲਕਾ ਇੰਚਾਰਜ ਨੇ ਉਹਨਾਂ ਦੀ ਗੱਲ ਕਰ ਲਈਏ, ਫਿਰ ਖਤਰਾ ਤਾਂ ਫਿਰ ਸਾਰਿਆਂ ਨੂੰ ਹੋ ਜਾਣਾ ਨਾ ਵੀ ਇੱਕਦਮ ਹੀ ਅਗਰ ਇਹ ਆ ਜਾਂਦੇ ਨੇ ਤੇ ਕੱਦ ਤਾਂ ਬੜੀ ਛੇਤੀ ਉੱਚਾ ਕਰ ਲੈਣਗੇ, ਲੋਕਾਂ ਨੇ ਇਹਨਾਂ ਦੇ ਮਗਰ ਹੋ ਜਾਣਾ, ਕਿਉਂਕਿ ਉਹਨਾਂ ਕਹਿਣਾ ਜਿਹੜਾ ਕੰਮ ਕੋਈ ਨਹੀਂ ਕਰਾ ਸਕ ਰਿਹਾ ਨਾ ਭਈ ਕਾਹਲੋਂ ਕਰਵਾ ਲਓ।
ਮੰਗੇਰੀ ਲਾਲ ਦੇ ਹਸੀਨ ਸੁਪਨੇ, ਇਹ ਜਿਹੜੀ ਸਥਿਤੀ ਹੈ ਨਾ, ਤੁਸੀਂ ਕਿਸੇ ਸਮੇਂ ਇਹ ਗੱਲ ਕਹਿ ਲਓ ਕਿ ਮਾਝੇ ਦੇ ਖੇਤਰ 'ਚ ਬਿਕਰਮ ਸਿੰਘ ਮਜੀਠੀਆ ਦੀ ਤੂਤੀ ਬੋਲਦੀ ਸੀ, ਉਹਦੇ ਤੋਂ ਵੱਡਾ ਲੀਡਰ ਤੇ ਨਹੀਂ ਕੋਈ ਹੋ ਸਕਦਾ, ਦਲਬੀਰ ਸਿੰਘ ਗਿੱਲ ਤੋਂ ਵੱਡਾ ਲੀਡਰ ਤਾਂ ਨਹੀਂ ਉਸ ਇਲਾਕੇ 'ਚ ਹੋ ਸਕਦਾ।
ਹੂੰ ਜੀ, ਨਹੀਂ ਨਹੀਂ ਨਹੀਂ।
ਜਦੋਂ ਲੋਕ ਪਾਰਟੀਆਂ 'ਚੋਂ ਬਾਹਰ ਚਲੇ ਜਾਂਦੇ ਆ, ਫਿਰ ਬੰਦੇ ਦੇ ਰੁਤਬੇ ਦਬਕੇ ਉਹ ਨਾਲ ਹੀ ਚਲੇ ਜਾਂਦੇ ਆ, ਸਥਿਤੀਆਂ ਦੇ ਸਮੀਕਰਨ ਇਸ ਤਰੀਕੇ ਨਾਲ ਬਦਲਦੇ ਆ।
ਹੂੰ
ਹੁਣ ਇਹ ਬੰਦਾ ਬੇਸ਼ੱਕ ਆਮ ਆਦਮੀ ਪਾਰਟੀ 'ਚ ਆ ਵੀ ਜਾਵੇ, ਪਰ ਜਿਹੜਾ ਇੱਕ ਟੈਗ ਭਾਰਤੀ ਜਨਤਾ ਪਾਰਟੀ ਦਾ ਲੱਗ ਚੁੱਕਾ, ਕਿਉਂਕਿ ਆਮ ਆਦਮੀ ਇਸ ਵੇਲੇ ਉੱਥੇ ਜਿਹੜੀ ਜ਼ਮੀਨ ਆ ਉਹ ਬੀਜੇਪੀ ਦੀ ਖਾਲੀ ਹੈ, ਉੱਥੇ ਜ਼ਮੀਨ ਜਿਹੜੀ ਡੇਰਾ ਬਾਬਾ ਨਾਨਕ ਹਲਕੇ ਤੋਂ ਬੀਜੇਪੀ ਦੀ ਖਾਲੀ ਆ।
ਠੀਕ ਹੈ, ਠੀਕ ਠੀਕ ਠੀਕ
ਹੁਣ ਇਹ ਬੰਦਾ ਕਦੇ ਵੀ ਉਸ ਤਰੀਕੇ ਨਾਲ ਨਹੀਂ ਕਰ ਸਕਦਾ, ਸ਼ਾਇਦ ਇਸੇ ਕਰਕੇ ਇਹਨਾਂ ਨੇ ਪੋਸਟਰ ਬੰਬ 'ਚ ਖੰਡਨ ਕੀਤਾ ਕਿ ਹਾਂ ਵੀ ਮੈਂ ਨਹੀਂ ਜਾ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਤੇ ਬੰਦੇ ਉੱਥੇ ਪਹਿਲਾਂ ਤਿਆਰ ਨੇ।
ਠੀਕ ਹੈ।
ਜੀ
ਮਨਜੀਤ ਸਿੰਘ ਅਣਖੀ ਅਗਰ ਐਡਵਾਈਜ਼ਰ ਹੁੰਦੇ ਰਵੀਕਰਨ ਸਿੰਘ ਕਾਹਲੋਂ ਦੇ ਤਾਂ ਕੀ ਸਲਾਹ ਦਿੰਦੇ?
ਸਲਾਹ ਤੇ ਭਾਈ ਸਾਹਿਬ ਇਦਾਂ ਦੇ ਰਿਸ਼ਪਾ ਜੇ ਕੋਈ ਵੀ ਨਹੀਂ ਲੈਂਦੇ, ਇਹਨਾਂ ਸਲਾਹਕਾਰ ਹੋਰ ਬਥੇਰੇ ਆ। ਚਾਹੀਦਾ ਤਾਂ ਇਹ ਸੀ ਕਿ ਇਸ ਵੇਲੇ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਸਰਵਾਈਵ ਦੀ ਹੋਣ ਦੀ ਲੜਾਈ ਲੜਦਾ ਪਿਆ, ਜਿਸ ਤਰੀਕੇ ਨਾਲ ਅੱਜ ਗਿਆਰਾਂ ਵਜੇ ਢੀਂਡਸਾ ਦੇ ਚੰਡੀਗੜ੍ਹ ਵਿੱਚ ਮੀਟਿੰਗ ਜਿਹੜੀ ਹੋ ਰਹੀ, ਪਤਾ ਨਹੀਂ ਉਹ ਅਪਡੇਟਸ ਕੀ ਆ, ਉਹ ਤੱਕ ਪਹੁੰਚਣ ਵਾਲਾ, ਸਾਰੇ ਲੀਡਰ ਉੱਥੇ ਇਕੱਠੇ।
ਜੀ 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 ਜੀ
ਚਾਹੀਦਾ ਤਾਂ ਇਹ ਸੀ ਕਿ ਤੁਸੀਂ ਆਪਣੇ ਉਸੇ ਅਕਾਲੀ ਦਲ 'ਚ ਹੀ ਜਾ ਕੇ ਸ਼ਮੂਲੀਅਤ ਕਰੋ, ਕਿਉਂਕਿ ਇਸ ਵੇਲੇ ਅਕਾਲੀ ਦਲ ਦੇ ਵਿੱਚ ਲੋੜ ਹੈਗੀ।
ਲੋੜ ਹੈ, ਬਿਲਕੁਲ ਲੋੜ।
ਤੇ ਜੇਕਰ ਤੁਸੀਂ ਜਾਂਦੇ ਜੇ ਤਾਂ ਉੱਥੋਂ ਤਾਂ ਮਾਨ ਸਤਿਕਾਰ ਬਹਾਲ ਜਿਹੜਾ ਰਹਿੰਦਾ, ਤੇ ਜੇਕਰ ਹੁਣ ਤੁਸੀਂ ਭਾਰਤੀ ਜਨਤਾ ਪਾਰਟੀ 'ਚ ਤੇ ਭਾਰਤੀ ਜਨਤਾ ਪਾਰਟੀ 'ਚ ਬੜੇ ਬੜੇ ਥੰਮ ਨੇ, ਕੈਪਟਨ ਅਮਰਿੰਦਰ ਸਿੰਘ ਵਰਗੇ ਦੂਜੇ ਬੰਦੇ, ਉਹਨਾਂ ਨੇ ਦਿੱਤਾ ਜੇ ਕਿਸੇ ਨੂੰ ਕੱਖ ਨਹੀਂ।
ਹਾਂ, ਕਾਂਗਰਸ ਦੇ ਐਡੇ ਐਡੇ ਦਿੱਗਜ ਆਗੂ ਗਏ ਨੇ, ਉਹਨਾਂ ਦਾ ਹਸ਼ਰ ਵੇਖ ਲੈਂਦੇ।
ਚੱਲ ਉਹਨਾਂ ਦਾ ਹਸ਼ਰ ਵੇਖ ਲੈਂਦੇ। ਚਾਹੀਦਾ ਤਾਂ ਇਹ ਸੀ ਕਿ ਪਾਰਟੀ ਜਿਹੜੀ ਆਪਣੀ ਪਾਰਟੀ ਮਾਂ ਪਾਰਟੀ ਨਾ ਛੱਡਦੇ, ਬਾਕੀ ਸਥਿਤੀਆਂ ਦਾ ਤਕਾਜ਼ਾ ਹੁੰਦਾ, ਹਰ ਵਿਅਕਤੀ ਦੀ ਆਪੋ ਆਪਣੀ ਸੋਚ, ਆਪੋ ਆਪਣੀ ਮਰਜ਼ੀ।
ਹੂੰ
ਜੀ।
ਬਹੁਤ ਬਹੁਤ ਸ਼ੁਕਰੀਆ ਮਨਜੀਤ ਸਿੰਘ ਅਣਖੀ ਜੀ। ਸੋ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਮਨਜੀਤ ਸਿੰਘ ਅਣਖੀ। ਇਹਦੇ ਨਾਲ ਹੀ ਰਵੀਕਰਨ ਸਿੰਘ ਕਾਹਲੋਂ ਹੋਣਾਂ ਨੂੰ ਇੱਕ ਸਲਾਹ ਜ਼ਰੂਰ ਉਹਨਾਂ ਦਿੱਤੀ ਹੈ ਕਿ ਜੇਕਰ ਆਪਣਾ ਕੱਦ ਕਾਠ ਪੁਰਾਣਾ ਹੀ ਬਹਾਲ ਕਰਨਾ ਹੈ ਤੇ ਆਪਣੀ ਜਿਹੜੀ ਪੁਰਾਣੀ ਰਵਾਇਤੀ ਪਾਰਟੀ ਹੈ, ਬੇਸ਼ੱਕ ਉਹਨੂੰ ਬਾਗੀ ਧੜਾ ਵੀ ਹੁਣ ਕਿਹਾ ਜਾ ਰਿਹਾ, ਤਾਂ ਉਹਨਾਂ ਦੇ ਵਿੱਚ ਇੱਕ ਵਾਰੀ ਟਰਾਈ ਕਰੋ। ਨਹੀਂ ਤਾਂ ਜਿਹੜੇ ਬੀਜੇਪੀ 'ਚ ਗਏ ਨੇ ਕਾਂਗਰਸੀ ਦਿੱਗਜ ਆਗੂ ਬੜੇ ਵੱਡੇ, ਤਾਂ ਇੱਕ ਵਾਰੀ ਉਹਨਾਂ ਵੱਲ ਵੇਖ ਲਓ, ਸੋਚ ਲਓ, ਵਿਚਾਰ ਲਓ, ਤਾਂ ਉਹਨਾਂ ਦਾ ਹਸ਼ਰ ਦੇਖ ਕੇ ਤੁਸੀਂ ਨਤੀਜੇ ਆਪਣੇ ਆਪੇ ਹੀ ਕੱਢ ਲੋਗੇ, ਪਤਾ ਲੱਗ ਜਾਏਗਾ ਤੁਹਾਨੂੰ ਕਿ ਕੀ ਹੋਣ ਵਾਲਾ ਆਉਣ ਵਾਲੇ ਸਮੇਂ 'ਚ। ਬਾਕੀ ਹੁਣ ਸਮਝਦਾਰ ਹੋ, ਹਰੇਕ ਸਿਆਸੀ ਆਗੂ ਸਮਝਦਾਰ ਹੁੰਦਾ, ਫੈਸਲਾ ਉਹਨਾਂ ਦਾ ਨਿੱਜੀ ਹੁੰਦਾ। ਸੋ ਅਣਖੀ ਸਾਹਿਬ ਦੀ ਰਾਏ ਨੂੰ ਤੁਸੀਂ ਮੰਨਦੇ ਹੋ ਜਾਂ ਨਹੀਂ ਮੰਨਦੇ ਤਾਂ ਤੁਹਾਡੀ ਮਰਜ਼ੀ ਹੈ। ਅਣਖੀ ਸਾਹਿਬ ਜੀ ਦਿਓ ਇਜਾਜ਼ਤ, ਬਹੁਤ ਬਹੁਤ ਸ਼ੁਕਰੀਆ ਅਣਖੀ ਸਾਹਿਬ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ।
ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ N R I today.